ਫਗਵਾੜਾ ਨਗਰ ਨਿਗਮ ਨੇ ਕੀਤੀ ਵੱਡੀ ਕਾਰਵਾਈ। ਅੱਜ ਸਵੇਰੇ ਮੱਛੀ ਮਾਰਕੀਟ ਨੂੰ ਕੀਤਾ ਢਹਿ ਢੇਰੀ। ਦੇਖੋ ਇੱਕ ਰਿਪੋਰਟ Doaba news 24।
ਜਿਹੜਾ 11 3 ਵਜੇ
ਜਿਹੜਾ ਵੀ ਨੁਕਸਾਨ ਹੁੰਦਾ, ਉਹਦੇ ਤੁਸੀਂ ਸਾਰੇ ਆਪ ਜ਼ਿੰਮੇਵਾਰ ਆ। ਇਹਨੂੰ ਚੁੱਕ ਕੇ ਲੈ ਜਾਓ ਇੱਥੋਂ। ਇੱਥੇ ਇੱਕ ਤੀਲਾ ਵੀ ਨਹੀਂ ਲੱਗਣ ਦੇਣਾ ਹੁਣ।
11 ਵਜੇ ਤੋਂ ਪਹਿਲਾਂ ਉਹਨਾਂ ਮੌਕਾ ਦੇਖਣ ਆਉਣਾ ਵਾ, ਇਹਨੂੰ ਚਾਹੇ ਗੱਡੀਆਂ ਲਾਓ, ਚਾਹੇ ਜੋ ਮਰਜ਼ੀ, ਖਾਲੀ ਕਰਾਓ।
ਨਹੀਂ ਲੱਗਣੀ ਚਾਹੀਦੀ, ਕਿਉਂਕਿ ਇੱਥੇ ਲੱਗਦਾ ਜਾਮ। ਇਹਦੀਆਂ ਸ਼ਿਕਾਇਤਾਂ ਡੀਸੀ ਸਾਹਿਬ ਕੋਲ ਵੀ ਪਹੁੰਚ ਚੁੱਕੀਆਂ, ਕਮਿਸ਼ਨਰ ਸਾਹਿਬ ਕੋਲ ਵੀ ਪਹੁੰਚ ਚੁੱਕੀਆਂ, ਏਡੀਸੀ ਮੈਡਮ ਕੋਲ ਵੀ ਪਹੁੰਚ ਚੁੱਕੀਆਂ। ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਤਾਂ ਆਨੇ ਆ। ਸਾਨੂੰ ਕੋਈ ਸ਼ੌਂਕ ਨਹੀਂ ਤੁਹਾਨੂੰ ਉਜਾੜਨ ਦਾ। ਇਹਨੂੰ ਪਲੀਜ਼ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ ਚੱਕ ਕੇ ਉੱਧਰ ਪਿੱਛੇ ਲੈ ਜਾਓ ਕਿਤੇ। ਇਹ ਪੁਲ ਦੇ ਥੱਲੇ ਨਹੀਂ ਲੱਗਣੀ, ਇੱਧਰ ਕੋਈ ਰੇਹੜੀ ਨਹੀਂ ਲੱਗਣੀ। ਉੱਧਰ ਜਾਓ ਜੀ, ਉੱਧਰ ਪਿੱਛੇ ਜਿੱਥੇ ਜਗ੍ਹਾ ਮਿਲਦੀ ਲਾ ਲਓ। ਰੋਡ ਤੇ
ਜਗ੍ਹਾ ਅਸੀਂ ਰਹੀ ਆ। ਰੋਡ ਦੀ ਸਾਈਡ ਲਾਈਨਾਂ 'ਚ ਲਾ ਲਓ, ਲਾਈਨਾਂ 'ਚ ਲਾ ਲਓ ਫਿਰ, ਲਾਈਨਾਂ 'ਚ ਲਾ ਲਓ। ਤੁਸੀਂ ਸਾਨੂੰ ਕਹਿੰਦੇ ਕਿੱਥੇ ਲਾਈਏ, ਫਿਰ ਲਾਈਨਾਂ 'ਚ ਲਾ ਲਓ। ਹਾਂ।
ਅਰੇ ਪੁਲਿਸ ਨੂੰ ਬਹੁਤ ਔਖਾ ਲੱਗਾ ਮਾਰਾ ਬੋਲ ਬੋਲ, ਉਹਨਾਂ ਨੂੰ ਸ਼ੌਂਕ ਆ ਨਗਰ ਨਿਗਮ ਨੂੰ। ਪੁਲਿਸ ਵਾਸਤੇ ਕੀ ਕਰੀਏ? ਮਾੜੇ ਬੋਲੀ ਕਰ ਨਾਲ।
ਹਾਂ, ਮੈਂ ਹੱਥ ਜੋੜ ਕੇ ਕਹਿ ਰਿਹਾ, ਇੱਥੇ ਮੈਨੂੰ ਦੇਖ, ਇੱਕ ਗੱਲ ਸੁਣ ਲਓ, ਜਿਹੜੇ ਬੰਦੇ ਇੱਥੇ ਰੇਹੜੀਆਂ ਲਾਉਂਦੇ ਆ, ਮੇਰੀ ਇੱਕ ਗੱਲ ਸੁਣ ਲਓ ਪਹਿਲਾਂ ਸਾਰੇ ਜਣੇ। ਦੇਖੋ, ਉਹ ਰੁਕ ਜਾ ਓਏ। ਦੇਖੋ, ਜੇ ਤਾਂ ਪਿਆਰ ਨਾਲ ਮੰਨੋਗੇ ਤੇ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡਾ ਦੁਸ਼ਮਣ ਨਹੀਂ ਹੈਗਾ। ਤੁਸੀਂ ਰੋਜੀ ਰੋਟੀ ਕਮਾਉਂਦੇ ਹੋ, ਰੋਜੀ
ਧੱਕਾ ਨਾਲ ਥੋੜੀ ਆ ਗੱਲ। ਲੋਕਾਂ ਦੇ ਆਪ ਦੇਖੋ ਨਾ, ਧੱਕੇ ਕਰਨ ਵਾਲੀ ਗੱਲ ਆ।
ਬਾਜ਼ਾਰ 'ਚ ਜਗਾਉਣ ਨਹੀਂ, ਸਾਰੇ ਬਾਜ਼ਾਰ 'ਚ ਵੀ ਇੰਨੇ ਕਬਜ਼ਾ ਹੈ, ਬਾਜ਼ਾਰ 'ਚ ਕਿਉਂ ਨਹੀਂ ਕੁਛ ਕਹਿੰਦੇ ਕੋਈ?
ਤੇ ਫਿਰ ਤੂੰ ਰੀਜਨ ਮਿਨਿਸਟਰ ਪਾ ਲਾ। ਹਾਂਜੀ, ਰੀਜਨ ਮਿਨਿਸਟਰ ਪਾ ਲਾ ਫਿਰ।
ਸਾਰੇ ਅਸੀਂ ਲਿਖ ਕੇ ਦੇਵਾਂਗੇ, ਅਸੀਂ ਚੱਕਾਂਗੇ। ਪਹਿਲਾਂ ਪਹਿਲਾਂ ਬਾਜ਼ਾਰ ਚੁਕਾਓ ਤੁਸੀਂ।
ਇਹਨੂੰ
ਸਰ, ਲਿਖ ਕੇ ਲਊਂਗਾ ਕਿ ਮੈਂ ਚੱਕੂੰਗਾ, ਪਹਿਲਾਂ ਬਾਜ਼ਾਰ ਚ ਚੁਕਾਉਣਾ।
ਚੁੱਕਣਾ ਹੀ ਪੈਣਾ।
ਇਹ ਗਰੀਬਾਂ ਦੇ ਬੰਦੇ ਚੱਲਣਾ ਸਾਰਾ।
ਚੁੱਕਣਾ ਹੀ ਪੈਣਾ।
ਸਰ, ਗਰੀਬਾਂ ਚ ਚੱਲਣਾ।
ਹਾਂ, ਇੱਥੇ ਜਾਮ ਲੱਗਦਾ।
ਤੇ ਬਾਜ਼ਾਰ ਚ ਲੱਗਦਾ, ਉਹ ਕਿਹੜੇ ਚੱਕਣੇ ਸਰ?
ਉੱਥੇ ਵੀ ਲੱਗਦਾ ਵਾ।
ਸਰ, ਪਹਿਲਾਂ ਤੁਸੀਂ ਬਾਜ਼ਾਰ ਚ ਚੁਕਾ ਤੇ ਅਸੀਂ ਲਿਖ ਕੇ ਲਵਾਂਗੇ ਕਿ ਅਸੀਂ ਚੱਕਾਂਗੇ।
JCT ਮਿਲ ਦੇ ਕੋਲ ਕੀਤੀ ਗਈ ਕਾਰਵਾਈ, ਉਹਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਔਰ ਜਿਹੜੇ ਅਫਸਰ ਔਰ ਫੋਰਸ ਦੇ ਨਾਲ ਉਹਨਾਂ ਨੇ ਕਾਰਵਾਈ ਕੀਤੀ ਆਪਣੀ।
ਅਸੀਂ ਤੁਹਾਡੇ ਸਮਾਨ ਨੂੰ ਕੁਛ ਕੀਤਾ? ਅਸੀਂ ਤੁਹਾਡੇ ਸਮਾਨ ਨੂੰ ਕੁਛ ਕੀਤਾ, ਮੈਨੂੰ ਦੱਸੋ। ਉਹ ਪਏ ਉੱਥੇ ਹੀ ਆ। ਪਰੇ ਕਰਦੇ, ਪੈਰ ਮਾਰਦੇ ਹੋ।
ਇਹ ਖੁਦ ਜਾਣੇ ਹੋਈਆਂ ਜੀ।
ਲਓ, ਨਗਰ ਨਿਗਮ ਵੱਲੋਂ ਜਿਹੜੀਆਂ ਤਕਰੀਬਨ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਉਹਨਾਂ ਨੂੰ ਹਟਾਇਆ ਗਿਆ ਔਰ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਸਵੇਰ ਦੇ ਤਕਰੀਬਨ 8 ਕੁ ਵਜੇ ਦੇ ਲਾਗੇ ਛਾਗੇ ਉਹਨਾਂ ਨੇ ਜਿਹੜੇ ਖੋਖੇ ਖਾਖੇ ਸਭ ਅੱਜ ਚੱਕਣੇ ਸ਼ੁਰੂ ਕਰਤੇ ਆ ਫੋਰਸ ਦੇ ਨਾਲ, ਪੰਜਾਬ ਪੁਲਿਸ ਤੇ ਨਗਰ ਨਿਗਮ ਵਾਲਿਆਂ ਨੇ। ਸਰ।
ਸੁਣਵਾਈ ਨਹੀਂ ਕਰਨੀ, ਡਾਇਰੈਕਟ ਕਾਰਵਾਈ ਕਰਾਂਗੇ, ਡੈਮੋਲਿਸ਼ ਕਰਾਂਗੇ।
ਤੇ ਸਰ, ਕਿਹੜੇ ਕਿਹੜੇ ਸਥਾਨ ਤੋਂ ਅੱਜ ਮਤਲਬ ਕਿ ਚੱਕਿਆ ਗਿਆ ਸਮਾਨ?
ਅੱਜ ਹੁਸ਼ਿਆਰਪੁਰ ਰੋਡ ਮੱਛੀ ਮਾਰਕੀਟ ਕਚਹਿਰੀ ਦੇ ਬਾਹਰ ਜਿਹੜੇ ਖੋਖੇ ਲੱਗੇ ਸੀ ਉਹ ਚੁੱਕੇ ਗਏ ਆ ਔਰ JCT ਪੁਲ ਦੇ ਥੱਲੇ ਜਿਹੜੀਆਂ ਰੇਹੜੀਆਂ ਲੱਗੀਆਂ ਸੀ ਉਹ ਚੁਕਵਾਈਆਂ ਔਰ ਲੇਬਰ ਕਲੋਨੀ ਦੇ ਬਾਹਰ ਪਾਰਕ ਦੇ ਕੋਲ ਜਿਹੜੀਆਂ ਰੇਹੜੀਆਂ ਲੱਗੀਆਂ ਉਹ ਚੁੱਕ ਰਹੇ।
ਤੇ ਸਰ, ਅੱਜ ਕੋਈ ਪੀਲਾ ਪੰਜਾ ਵਗੈਰਾ ਵੀ ਚੱਲਿਆ?
ਜੀ ਚਲਾਇਆ ਜੀ, ਜ਼ਰੂਰ ਚਲਾਇਆ।
ਜੇ ਇਨ ਕੇਸ ਇਹ ਦੁਬਾਰਾ ਨਹੀਂ, ਜਦੋਂ ਤੁਸੀਂ ਅਲਟੀਮੇਟ ਦਿੱਤਾ ਆ, ਜੇ ਉਸ ਇੱਕ ਹਫ਼ਤੇ ਦੇ ਵਿੱਚ ਨਹੀਂ ਕਰਦੇ, ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਜੇ ਇਹ ਨਹੀਂ ਮੰਨਣਗੇ ਤੇ ਸਾਡੇ ਉੱਚ ਅਧਿਕਾਰੀਆਂ ਦੇ ਜੋ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਦੇ ਅਕੋਰਡਿੰਗ ਇਹਨਾਂ ਤੇ ਪਰਚੇ ਵੀ ਦਰਜ ਹੋਣਗੇ ਤੇ ਇਹਨਾਂ ਦੀ ਕਾਰਵਾਈ ਕਰਕੇ ਫਿਰ ਬਿਲਕੁਲ ਡੈਮੋਲਿਸ਼ ਕੀਤੀਆਂ ਜਾਣਗੀਆਂ ਦੁਕਾਨਾਂ।
ਸਰ, ਇੱਥੇ ਤਾਂ ਕਾਰਵਾਈ ਹੋ ਚੁੱਕੀ ਹੈ, ਕਿਤੇ ਹੋਰ ਵੀ ਕਾਰਵਾਈ ਕਰ ਰਹੇ ਤੁਸੀਂ?
ਬਾਜ਼ਾਰਾਂ ਦੇ ਵਿੱਚ ਵੀ ਮੈਂ ਰੂਟੀਨ ਦੇ ਵਿੱਚ ਜਾਂਦਾ ਆ, ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਆ। ਪੀਲੀ ਲਾਈਨ ਅਸੀਂ ਲਗਵਾ ਰਹੇ ਆ ਪੂਰੇ ਬਾਜ਼ਾਰਾਂ 'ਚ, ਗਊਸ਼ਾਲਾ ਬਾਜ਼ਾਰ, ਸਿਨੇਮਾ ਰੋਡ, ਸਰਾਏ ਰੋਡ, ਪੀਲੀ ਲਾਈਨ ਲੱਗ ਰਹੀ ਹੈ। ਪੀਲੀ ਲਾਈਨ ਤੋਂ ਅੰਦਰ ਅੰਦਰ ਜਿਹਦਾ ਸਮਾਨ ਹੋਏਗਾ ਉਹਨੂੰ ਅਸੀਂ ਕੁਝ ਨਹੀਂ ਕਹਾਂਗੇ। ਜਿਹੜਾ ਪੀਲੀ ਲਾਈਨ ਤੋਂ ਬਾਹਰ ਆਏਗਾ ਉਹਦਾ ਸਮਾਨ ਜ਼ਬਤ ਕਰ ਲਿਆ ਜਾਏਗਾ ਔਰ ਮੁੜ ਕੇ ਵਾਪਸ ਨਹੀਂ ਹੋਏਗਾ।
ਜਿਹੜੀ ਅੱਜ ਦੀ ਤੁਸੀਂ ਕਾਰਵਾਈ ਕੀਤੀ ਹੈ, ਇਹਦੇ ਬਾਰੇ ਕੀ ਮੈਸੇਜ ਹੈ ਜੀ?
ਇਹਦੇ ਬਾਰੇ ਮੈਸੇਜ ਇਹੀ ਹੈ ਜੀ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਹਿਯੋਗ ਕਰੋ ਨਗਰ ਨਿਗਮ ਦਾ, ਨਗਰ ਨਿਗਮ ਦੀ ਟੀਮ ਦਾ। ਅਸੀਂ ਤੁਹਾਡੇ ਸ਼ਹਿਰ ਨੂੰ ਖੂਬਸੂਰਤ ਬਣਾਉਣ ਵਾਸਤੇ ਇਹ ਸਭ ਕਰ ਰਹੇ ਹਾਂ। ਤੁਸੀਂ ਥੋੜਾ ਸਾਡਾ ਕੋਆਪਰੇਸ਼ਨ ਕਰੋ ਸਾਡੇ ਨਾਲ, ਵੀ ਸਾਡਾ ਸਾਥ ਦਿਓ, ਨਜਾਇਜ਼ ਕਬਜ਼ੇ ਨਾ ਕਰੋ।
ਸਰ, ਜਿੱਦਾਂ ਸਰਾਏ ਰੋਡ ਦੇ ਉੱਪਰ ਸ਼ਾਮ ਨੂੰ ਦੇਖ ਲਓ ਜਾਂ ਸਵੇਰ ਨੂੰ ਦੇਖ ਲਓ, ਇੰਨਾ ਰਸ਼ ਹੁੰਦਾ ਉੱਥੇ, ਉੱਥੇ ਕੀ ਕਾਰਵਾਈ ਕਰ ਰਹੇ ਹੋ?
ਬ੍ਰਦਰ, ਉੱਥੇ ਉੱਥੇ ਬ੍ਰਦਰ ਅਸੀਂ ਯੈਲੋ ਲਾਈਨ ਲਗਵਾ ਰਹੇ ਹਾਂ।
ਤੁਹਾਡੀਆਂ ਟੀਮਾਂ ਜਾਂਦੀਆਂ ਵੀ ਆ।
ਜਿਹੜੀ ਯੈਲੋ ਲਾਈਨ ਲੱਗ ਰਹੀ ਹੈ, ਉਸ ਤੋਂ ਬਾਅਦ ਅਸੀਂ ਕਾਰਵਾਈ ਉੱਥੇ ਸ਼ੁਰੂ ਕਰਾਂਗੇ। ਜਿਹੜਾ ਯੈਲੋ ਲਾਈਨ ਤੋਂ ਬਾਹਰ ਆਏਗਾ, ਉਹ ਅਸੀਂ ਜ਼ਬਤ ਕਰ ਲੈਣਾ ਉਹਨਾਂ ਦਾ ਸਮਾਨ।
ਯੈਲੋ ਲਾਈਨ ਜਿਹੜੀ ਆ ਕਦੋਂ ਲੱਗ ਰਹੀ ਹੈ ਜੀ?
ਲੱਗ ਰਹੀ ਹੈ ਜੀ, ਲੱਗੇ ਹੋਏ ਆ ਬੰਦੇ ਲਗਾਉਣ ਵਾਸਤੇ, ਗਊਸ਼ਾਲਾ ਬਾਜ਼ਾਰ ਤੋਂ ਸ਼ੁਰੂ ਹੋ।
ਸਰ, 3-4 ਸਾਲ ਪਹਿਲਾਂ ਵੀ ਯੈਲੋ ਲਾਈਨ ਦਾ ਪ੍ਰਯੋਗ ਕੀਤਾ ਸੀਗਾ ਤੇ ਹਾਲੇ ਵੀ ਮਤਲਬ ਕਿ ਮੈਡਮ ਨੂੰ ਵੀ ਅਸੀਂ ਪੁੱਛੀਦਾ ਵਾ ਕਿ ਯੈਲੋ ਲਾਈਨ ਕਿੱਦੋਂ ਚੱਕਰ ਹੈ?
ਬਾਜ਼ਾਰ ਦੀ ਜਿਹੜੀਆਂ ਕਮੇਟੀਆਂ ਨੇ, ਪ੍ਰਧਾਨ ਨੇ, ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰ ਚੁੱਕੇ ਹਾਂ ਇਸ ਰਿਗਾਰਡਿੰਗ। ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਚੁੱਕੇ ਜਾ ਚੁੱਕੇ ਆ ADC ਸਾਹਿਬ ਵੱਲੋਂ। ਉਹ ਇਹਨੂੰ ਐਗਰੀ ਕਰਕੇ ਗਏ ਆ ਵੀ ਅਸੀਂ ਜਿਹੜੀ ਯੈਲੋ ਲਾਈਨ ਆ ਉਸ ਤੋਂ ਅੰਦਰ ਹੀ ਰਵਾਂਗੇ, ਇਸ ਤੋਂ ਬਾਹਰ ਨਹੀਂ ਆਵਾਂਗੇ, ਤੁਸੀਂ ਯੈਲੋ ਲਾਈਨ
ਸਰ, ਜਿੱਦਾਂ ਤਿਉਹਾਰਾਂ ਦੇ ਮੱਦੇ ਨੂੰ ਨਜ਼ਰ ਦੇਖਦੇ ਹੋਏ ਕਿੱਦਾਂ ਕੀ ਮਤਲਬ ਕਿ ਕਾਰਵਾਈ ਇਦਾਂ ਦੇ ਕਰ ਰਹੇ ਹੋ?
ਤਿਉਹਾਰਾਂ ਦੇ ਮੱਦੇ ਨਜ਼ਰ ਜੀ ਅਸੀਂ ਤਾਂ ਇਹੀ ਕਹਿੰਦੇ ਵੀ ਜਾਮ ਲੱਗਦਾ, ਲੋਕੀ ਤਿਉਹਾਰ ਹੈ, ਹਰ ਕਿਸੇ ਨੇ ਬਾਜ਼ਾਰ ਦੇ ਵਿੱਚ ਜਾਣਾ ਸਮਾਨ ਲੈਣ ਵਾਸਤੇ।
ਜੇ ਤੁਸੀਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਆਏ ਹੋ, ਤੁਹਾਨੂੰ ਸਕੂਟਰ ਖੜਾਉਣ ਨੂੰ ਜਗ੍ਹਾ ਨਾ ਮਿਲੇ, ਮੈਂ ਸਮਾਨ ਬਾਹਰ ਅੱਧੀ ਸੜਕ ਤੱਕ ਲਗਾਇਆ ਹੋਏਗਾ, ਤੇ ਤੁਹਾਡੇ ਮਨ 'ਚ ਕੀ ਆਏਗਾ?
ਸਰ, ਚੈਕਿੰਗ ਰੂਟੀਨ ਵਾਈਜ਼ ਰਹੂਗੀ?
ਇਹ ਰੂਟੀਨ ਦੇ ਵਿੱਚ ਹੀ ਚੱਲਦੀ ਰਹੇਗੀ ਜੀ ਗੱਲ।
Thank you.
ਧੰਨਵਾਦ ਜੀ, ਧੰਨਵਾਦ।